ਹੈ। ਇਸ ਕਰਕੇ ਸਾਡੀ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਗਰ ਕੋਈ ਵੀ ਅਜਿਹਾ ਬੰਦਾ ਜਿਹਦੀ ਸੋਚ ਹੈ ਕਿ ਅਸੀਂ ਨਸ਼ਾ ਵੇਚ ਕੇ ਮਹਿਲ, ਬਗੀਚੇ, ਕੋਠੀਆਂ ਖੜੀਆਂ ਕਰ ਲਾਂਗੇ, ਤਾਂ ਉਹਨਾਂ ਦੇ ਭੁਲੇਖੇ ਹੈ, ਉਹਨਾਂ ਨੂੰ ਪ੍ਰਮਾਤਮਾ ਤੋਂ ਵੀ ਡਰਨਾ ਚਾਹੀਦਾ ਹੈ। ਉਸ ਮਾਂ ਦੀਆਂ ਕਿੰਨੀ ਬਦਦੁਆਵਾਂ ਮਿਲਣਗੀਆਂ, ਉਸ ਪਿਤਾ ਦੀਆਂ ਕਿੰਨੀ ਬਦਦੁਆਵਾਂ ਮਿਲਣਗੀਆਂ, ਜਿਨ੍ਹਾਂ ਦੇ ਘਰ ਦਾ ਆਪਾਂ ਨੇ ਜੋ ਚਿਰਾਗ ਹੈ ਬੁਝਾ ਤਿਆ। ਤਾਂ ਇਸ ਕਰਕੇ ਪਰਮਾਤਮਾ ਤੋਂ ਵੀ ਡਰਨਾ ਚਾਹੀਦਾ ਹੈ, ਕਿਉਂਕਿ ਜਦੋਂ ਟਾਈਮ ਆਉਂਦਾ ਹੈ ਨਾ, ਆਪਾਂ ਦੇਖਿਆ ਹੋਵੇਗਾ ਸਮਾਜ ਦੇ ਅੰਦਰ ਉਹ ਲੱਤਾਂ ਭਾਰ ਨਹੀਂ ਝੱਲਦੀਆਂ, ਬੰਦੇ ਤੜਫਦੇ ਹੋਏ ਦੇਖੇ ਹੈ। ਇਸ ਕਰਕੇ ਆਪਾਂ ਵੀ ਸੋਚ ਰੱਖੀਏ, ਆਪਾਂ ਵੀ ਇਹ ਅਪਣਾਈਏ ਕਿ ਆਪਾਂ ਨੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਵਾਰਡ ਬਣਾਉਣਾ ਹੈ, ਆਪਾਂ ਨੇ ਆਪਣੇ ਵਾਰਡ ਨੂੰ ਰੰਗਲਾ ਵਾਰਡ ਬਣਾਉਣਾ ਹੈ। ਅਗਰ ਆਪਾਂ ਕੋਸ਼ਿਸ਼ ਕਰਦੇ ਹਾਂ, ਕਿਸੇ ਨੌਜਵਾਨ ਬੱਚੇ ਨੂੰ ਆਪਾਂ ਦਲਦਲ ਚੋਂ ਕੱਢ ਕੇ ਚੰਗੇ ਪਾਸੇ ਲਾਉਂਦੇ ਹਾਂ, ਤੁਸੀਂ ਇਹ ਨਾ ਸੋਚੋ ਕਿ ਇਹ ਇਕੱਲੇ ਦੀ ਜਿੱਤ ਹੈ, ਤੁਹਾਡੇ ਸਾਰੇ ਵਾਰਡ ਦੀ ਜਿੱਤ ਹੋਏਗੀ। ਕਿਉਂਕਿ ਅਗਰ ਆਪਾਂ ਗੱਲ ਕਰੀਏ, ਅੱਜ ਆਪਣੇ ਵਾਰਡ ਦੀ ਆਨ ਬਾਨ ਸ਼ਾਨ ਦਾ ਸਵਾਲ ਹੈ। ਆਪਾਂ ਵੀ ਸੋਚ ਅਪਣਾਈਏ। ਕਈ ਵਾਰ ਇਹ ਗੱਲਾਂ ਵੀ ਆਉਂਦੀਆਂ ਕਿ ਸਾਡੇ ਪਿੰਡ 'ਚ ਤਾਂ ਜਾਂ ਸਾਡੇ ਵਾਰਡ 'ਚ ਜਾਂ ਸਾਡੇ ਘਰ 'ਚ ਕੋਈ ਨਸ਼ਾ ਕਰਦਾ ਨਹੀਂ ਚਿੱਟੇ ਦਾ, ਤਾਂ ਆਪਾਂ ਇਸ ਵੱਲੋਂ ਵੀ ਵੇਸਲੇ ਨਾ ਰਹੀਏ। ਉਹ ਕਹਿੰਦੇ ਨੇ ਕਿ ਅਗਰ ਅੱਗ ਹੈ ਗੁਆਂਢ 'ਚ ਲੱਗੀ ਹੋਵੇ ਤਾਂ ਉਹਦਾ ਸੇਕਾ ਇੱਕ ਨਾ ਇੱਕ ਦਿਨ ਆਪਾਂ ਨੂੰ ਵੀ ਝੱਲਣਾ ਪੈਣਾ ਹੈ। ਜਿੰਨੇ ਵੀ ਆਪਣੇ ਨੌਜਵਾਨ ਬੱਚੇ ਖੜੇ ਹੈ, ਇਹਨਾਂ ਨੇ ਵੀ ਦੇਸ਼ ਦਾ ਭਵਿੱਖ ਬਣਨਾ ਹੈ, ਤੁਹਾਡਾ ਨਾਮ ਰੋਸ਼ਨ ਕਰਨਾ ਹੈ। ਕੱਲ੍ਹ ਨੂੰ ਇਹਨਾਂ ਚੋਂ ਅਫਸਰ ਬਣਨਾ ਕਿਸੇ ਨੇ। ਅਗਰ ਅੱਜ ਆਪਾਂ ਨਾ ਜਾਗੇ, ਜੋ ਪੰਜਾਬ ਸਰਕਾਰ ਦਾ ਮੇਨ ਸੋਚ ਹੈ ਉਹਨਾਂ ਦੀ ਕਿ ਆਪਾਂ ਯੁੱਧ ਨਸ਼ੇ ਦੇ ਵਿਰੁੱਧ ਆਪਾਂ ਮੁਹਿੰਮ ਜੋ ਸ਼ੁਰੂ ਕੀਤੀ, ਆਪਾਂ ਸਾਥ ਦੇਣਾ ਹੈ। ਅਗਰ ਅੱਜ ਆਪਾਂ ਨਾ ਜਾਗੇ, ਕੱਲ੍ਹ ਨੂੰ ਅਗਰ ਇਹ ਨੌਜਵਾਨ ਬੱਚੇ ਵੱਡੇ ਹੋਣਗੇ, ਅਗਰ ਇਹ ਨਸ਼ਿਆਂ ਦੀ ਦਲਦਲ 'ਚ ਫਸ ਗਏ, ਇਹ ਤੁਹਾਨੂੰ ਸਵਾਲ ਕਰਿਆ ਕਰਨਗੇ, ਤੁਹਾਡੇ ਤੋਂ ਜਵਾਬ ਨਹੀਂ ਦਿਆ ਜਾਣਾ, ਬੱਚਿਆਂ ਨਾਲ ਨਜ਼ਰਾਂ ਨਹੀਂ ਮਿਲਣੀਆਂ। ਜਦੋਂ ਤੁਹਾਨੂੰ ਸਵਾਲ ਕਰਨਗੇ ਕਿ ਪੰਜਾਬ ਸਰਕਾਰ ਜਾਗੀ ਸੀ, ਉਹਨਾਂ ਨੇ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਸੀ, ਤੁਸੀਂ ਉਸ ਟਾਈਮ ਸਾਥ ਕਿਉਂ ਨਾ ਦਿੱਤਾ? ਤਾਂ ਤੁਹਾਡੇ ਚੋਂ ਆਪਣੇ ਬੱਚਿਆਂ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਹੋਣੀ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਆਪਾਂ ਕੋਈ ਪਾਰਟੀ ਦੀ ਗੱਲ ਨਹੀਂ ਕਰ ਰਹੇ, ਕੋਈ ਰਾਜਨੀਤੀ ਦੀ ਗੱਲ ਨਹੀਂ ਹੈ। ਗੱਲ ਕੀ ਹੈ ਕਿ ਆਪਾਂ ਨੇ ਆਪਣੇ ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣਾ ਹੈ। ਗੱਲ ਕੀ ਹੈ, ਆਪਾਂ ਨੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਉਣਾ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਤੁਸੀਂ ਪਤਵੰਤੇ ਸੱਜਣ ਪਹੁੰਚੇ ਹੋ, ਜਿਵੇਂ ਸਾਡੀਆਂ ਵੀ ਡਿਊਟੀਆਂ ਲੱਗੀਆਂ, ਹੁਣ ਮੇਰੀ ਵਿਧਾਨ ਸਭਾ ਕੋਡੀਨੇਟਰ ਦੇ ਤੌਰ ਤੇ ਡਿਊਟੀ ਲੱਗੀ ਹੈ ਕਿ ਤੁਸੀਂ ਪਿੰਡ-ਪਿੰਡ ਜਾ ਕੇ, ਵਾਰਡ-ਵਾਰਡ ਜਾ ਕੇ ਲੋਕਾਂ ਦੇ ਦਰਵਾਜ਼ੇ ਤੱਕ ਖੜਕਾਣੇ ਆ, ਲੋਕਾਂ ਨੂੰ ਜਾਗਰੂਕ ਕਰਨਾ ਹੈ, ਕਿਉਂਕਿ ਨਸ਼ੇ ਦੇ ਖਿਲਾਫ ਜਾਗਰੂਕਤਾ ਬਹੁਤ ਵੱਡਾ ਹਥਿਆਰ ਹੈ। ਅਗਰ ਅੱਜ ਆਪਾਂ ਜਾਗਰੂਕ ਹੋਵਾਂਗੇ, ਆਪਣੇ ਬੱਚੇ ਜਾਗਰੂਕ ਹੋਣਗੇ, ਅਗਰ ਕੋਈ ਬੱਚਿਆਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇਗਾ ਨਸ਼ੇ ਵਾਲੇ ਪਾਸੇ, ਤਾਂ ਬੱਚਿਆਂ ਨੂੰ ਪਤਾ ਹੋਏਗਾ ਅੱਛਾਈ ਕੀ ਹੈ, ਬੁਰਾਈ ਕੀ ਹੈ, ਤਾਂ ਬੱਚੇ ਉਹਨਾਂ ਨੂੰ ਜਵਾਬ ਦੇਣਗੇ, ਤੁਹਾਨੂੰ ਵੀ ਆ ਕੇ ਦੱਸਣਗੇ। ਇਸ ਕਰਕੇ ਲੋੜ ਹੈ ਆਪਾਂ ਸਾਰਿਆਂ ਨੂੰ ਅੱਜ ਇਸ ਯੁੱਧ ਦੇ ਵਿੱਚ ਸ਼ਾਮਲ ਹੋਣ ਦੀ। ਅਗਰ ਅੱਜ ਆਪਾਂ ਸ਼ਾਮਲ ਨਾ ਹੋਏ, ਟਾਈਮ ਤਾਂ ਬੀਤਦਾ ਚਲਾ ਜਾਣਾ ਹੈ, ਫਿਰ ਆਪਾਂ ਸੋਚ ਰੱਖਾਂਗੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਨੇ ਆਪਣਾ ਆਪਸੀ ਭਾਈਚਾਰਾ, ਆਪਣੀ ਇਕਜੁੱਟਤਾ, ਆਪਾਂ ਨੇ ਆਪਣੇ ਹੌਸਲੇ ਬੁਲੰਦ ਕਰਦੇ ਹੋਏ ਇਸ ਮੁਹਿੰਮ ਦੇ ਵਿੱਚ ਆਪਾਂ ਨੇ ਹਿੱਸਾ ਲੈਣਾ ਹੀ ਲੈਣਾ ਹੈ। ਕਈ ਵਾਰ ਇਹ ਗੱਲਾਂ ਵੀ ਆਉਂਦੀਆਂ, ਕਈ ਵਾਰ ਪਿੱਛੇ ਮਾਤਾ ਭੈਣਾਂ ਬੈਠੀਆਂ, ਕਿਸੇ ਦੇ ਪਰਿਵਾਰ ਚੋਂ ਕੋਈ ਬੱਚਾ ਨਸ਼ਿਆਂ ਦੀ ਦਲਦਲ 'ਚ ਪਿਆ ਹੁੰਦਾ ਹੈ, ਉਹ ਮਾਤਾ ਉਹ ਦਰਦ ਆਪਣੇ ਅੰਦਰ ਹੀ ਰੱਖ ਲੈਂਦੀ ਹੈ, ਉਹ ਦੱਸਦੀ ਨਹੀਂ। ਉਹਦੀ ਸੋਚ ਹੁੰਦੀ ਹੈ, ਅਗਰ ਮੈਂ ਕਿਸੇ ਨੂੰ ਦੱਸਾਂਗੀ ਤਾਂ ਲੋਕ ਮੇਰਾ ਮਜ਼ਾਕ ਉਡਾਣਗੇ। ਉਹ ਸੋਚ ਰੱਖਦੀ ਹੈ, ਕੋਈ ਗੱਲ ਨਹੀਂ, ਸੁਧਰ ਜਾਏਗਾ ਬੱਚਾ, ਉਹ ਅੰਦਰੋਂ ਹੀ ਪੀਂਦੀ ਰਹਿੰਦੀ ਹੈ। ਤਾਂ ਇਸ ਕਰਕੇ ਆਪਾਂ ਵੀ ਸੋਚ ਅਪਣਾਈਏ, ਉਹ ਮਾਂ ਦਾ ਬੱਚਾ ਨਹੀਂ, ਉਹ ਸਾਡਾ ਬੱਚਾ ਹੈ, ਸਾਡਾ ਭਰਾ ਹੈ। ਆਪਾਂ ਵੀ ਉਹਨਾਂ ਪਰਿਵਾਰਾਂ ਦਾ ਸਾਥ ਦਈਏ। ਅਗਰ ਕਿਸੇ ਵੀ ਪਰਿਵਾਰ ਤੋਂ ਅਜਿਹਾ ਬੰਦਾ ਗ੍ਰਸਤ ਹੈ ਨਸ਼ਿਆਂ 'ਚ, ਉਹ ਵੀ ਪ੍ਰਸ਼ਾਸਨ ਨਾਲ ਗੱਲ ਕਰੇ, ਕਿਉਂਕਿ ਅੱਜ ਆਪਾਂ ਇਹ ਕਹਿ ਲਈਏ, ਪ੍ਰਸ਼ਾਸਨ ਅਤੇ ਲੋਕ ਅਗਰ ਇਕੱਠੇ ਹੋ ਜਾਣ, ਨਸ਼ੇ ਦੀਆਂ ਜਿੰਨੀ ਮਰਜ਼ੀ ਡੂੰਘੀਆਂ ਜੜ੍ਹਾਂ ਹੈ, ਉਹ ਸਾਰੀਆਂ ਪੱਟੀਆਂ ਜਾ ਸਕਦੀਆਂ ਅਗਰ ਅੱਜ ਆਪਾਂ ਇਕੱਠੇ ਹੋ ਜਾਂਦੇ ਹਾਂ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਇਸ ਮੁਹਿੰਮ ਦੇ ਅੰਦਰ ਆਪਣਾ ਯੋਗਦਾਨ ਪਾਓ, ਜਿਵੇਂ ਤੁਹਾਨੂੰ ਤਰੀਕੇ ਨਾਲ ਦੱਸਿਆ ਹੀ ਹੈ। ਤਾਂ ਸਭ ਤੋਂ ਵੱਡੀ ਗੱਲ ਇਹ ਹੈ, ਅਗਰ ਆਪਾਂ ਕਿਸੇ ਲਈ ਅੱਛਾ ਸੋਚਦੇ ਹਾਂ, ਤਾਂ ਆਪਾਂ ਵੀ ਗੁਰੂ ਘਰ 'ਚ ਜਾਂਦੇ ਹਾਂ, ਹਰੇਕ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਧਾਰਮਿਕ ਜਗ੍ਹਾ ਤੇ ਜਾਂਦਾ ਹੈ, ਤਾਂ ਉਸ ਪਰਮ ਪਿਤਾ ਪਰਮਾਤਮਾ ਨੇ ਵੀ ਆਪਾਂ ਨੂੰ ਕਿੰਨੀਆਂ ਖੁਸ਼ੀਆਂ ਦੇਣੀਆਂ ਕਿ ਆਪਾਂ ਕਿਸੇ ਦੇ ਘਰ ਜਰੀਆ ਬਣ ਗਏ ਉਹਨਾਂ ਪਰਿਵਾਰਾਂ ਦੇ ਘਰ ਚੋਂ ਇਹ ਗੰਧਲੀ ਬਿਮਾਰੀ ਹਟਾਉਣ ਵਾਸਤੇ। ਤਾਂ ਇਸ ਕਰਕੇ ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ, ਤਾਂ ਤੁਹਾਡੇ ਤੱਕ ਇਹ ਬੇਨਤੀਆਂ ਲੈ ਕੇ ਆਏ ਹਾਂ। ਤਾਂ ਤੁਹਾਨੂੰ ਹੱਥ ਜੋੜ ਕੇ ਇਹ ਵੀ ਬੇਨਤੀ ਹੈ ਕਿ ਜਿਵੇਂ ਸਾਨੂੰ ਵੀ ਸਹੁੰ ਚੁਕਾਈ ਹੋਈ ਹੈ ਕਿ ਤੁਸੀਂ ਘਰ ਘਰ ਜਾ ਕੇ ਲੋਕਾਂ ਨੂੰ ਸਮਝਾਉਣਾ ਹੈ, ਲੋਕਾਂ ਨੂੰ ਸਹੁੰ ਚੁਕਾਣੀ ਹੈ, ਤਾਂ ਕਿ ਕਾਰਵਾਂ ਜੋ ਹੈ ਵਧਦਾ ਚਲਾ ਜਾਏ। ਆਪਣਾ ਜਿੰਨਾ ਜਲਦੀ ਹੋ ਸਕਦਾ ਆਪਣਾ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਈਏ। ਤਾਂ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚੇ ਹੈ, ਇਹ ਵੀ ਸਾਰੇ ਲੱਗੇ ਹੋਏ ਮਿਹਨਤ ਕਰ ਰਹੇ ਆ। ਗੱਲ ਕੀ ਹੈ ਕਿ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਆਪਸੀ ਭਾਈਚਾਰਾ ਕਾਇਮ ਕਰਦੇ ਹੋਏ ਆਪਾਂ ਨੇ ਇਸ ਲੜਾਈ ਦੇ ਵਿੱਚ ਸ਼ਾਮਲ ਹੋਣਾ ਹੈ। ਵੈਸੇ ਐਮਐਲਏ ਸਾਹਿਬ ਮੈਡਮ ਨੀਨਾ ਮਿੱਤਲ ਜੀ ਨੇ ਆਉਣਾ ਸੀ, ਕਿਸੇ ਕਾਰਨ ਵਸ ਉਹਨਾਂ ਦੀ ਕੋਈ ਮੀਟਿੰਗ ਵਗੈਰਾ ਡਿਊਟੀ ਆ ਗਈ, ਉਹ ਆ ਨਹੀਂ ਪਾਏ। ਤਾਂ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਦਾ ਤੇ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਵੀ ਇਸ ਚੀਜ਼ ਦੀ ਸਹੁੰ ਚੱਕੀਏ ਕਿ ਆਪਾਂ ਵੀ ਯੁੱਧ ਨਸ਼ਿਆਂ ਦੇ ਵਿਰੁੱਧ 'ਚ ਸ਼ਾਮਲ ਹੋਵਾਂਗੇ, ਆਪਾਂ ਆਪਣੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਕਰਾਂਗੇ, ਆਪਣੇ ਵਾਰਡ ਦਾ ਭਵਿੱਖ ਸੁਰੱਖਿਅਤ ਕਰਾਂਗੇ, ਕਿਉਂਕਿ ਅੱਜ ਆਪਾਂ ਨੂੰ ਲੋੜ ਹੈ ਆਪਣੇ ਵਾਰਡ ਚੋਂ, ਗਲੀ ਮੁਹੱਲੇ ਚੋਂ ਚਿੱਟਾ, ਜਿੰਨੇ ਵੀ ਸਿੰਥੈਟਿਕ ਨਸ਼ੇ ਹੈ, ਪੁੱਟ ਕੇ ਆਪਾਂ ਬਾਹਰ ਸੁੱਟੀਏ। ਤਾਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਹੁਣ ਤੁਸੀਂ ਆਪਣੀ ਆਪਣੀ ਜਗ੍ਹਾ ਤੇ ਇੱਕ ਵਾਰ ਹੱਥ ਖੜੇ ਹੋਣਾ।